ਸੰਜੀ ਬਾਬਿਓ ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ ਤੇ ਬਾਬਿਓ ਇੱਕ ਨਾ ਤੈਨੂੰ ਹੱਥ ਬੰਨ ਕੇ ਬੇਨਤੀ ਆ ਵੀ ਵੀਡੀਓ ਇਹ ਵਾਲੀ ਹੈ ਨਾ ਜਰੂਰ ਦੇਖਿਓ ਲਾਸਟ ਤੱਕ ਤੇ ਮੈਂ ਨਹੀਂ ਕਹਿੰਦਾ ਵੀ ਮੇਰੇ ਤੁਸੀਂ ਜੀ ਵੀ ਹਾਂ YouTube ਦੇ ਪੇਜ ਨੂੰ ਵੀ ਆਪਣੇ ਆ ਸਬਸਕ੍ਰਾਈਬ ਕਰ ਦਿਓ ਕੁਝ ਕਰ ਦਿਓ ਮੈਂ ਨਹੀਂ ਮੈਨੂੰ ਮੰਨ ਲਓ ਕੋਈ ਲੋੜ ਨਹੀਂ ਹੈ ਕਿ ਹੈ ਵੀ ਸਬਸਕ੍ਰਾਈਬ ਦੀ ਤੇ ਸਿਰਫ ਮੇਰੀ ਯਾਰ ਵੀਡੀਓ ਦੇਖ ਲਿਓ ਤੁਸੀਂ ਤੇ ਮਸਲਾ ਪਤਾ ਕੀ ਆ ਵੀ ਹੁਣ ਹਨਾ ਸਾਡੇ ਵੀ ਆਪਣੇ ਗੱਡੀਆਂ ਵਾਲੇ ਆ ਮੇਰੇ ਨਾਲ ਸਾਰੇ ਐਡ ਬੰਦੇ ਜਿਹਦਾ ਨਾ ਆਪਣੇ ਯਾਰ ਭੱਡੀਆਂ ਗੱਡੀਆਂ ਵਾਲੇ ਛੋਟੀਆਂ ਵਾਲੇ ਤੇ ਮਤਲਬ ਸਾਰੇ ਬੰਦੇ ਹੁਣ ਵਿੱਚੋਂ ਜਣ ਕੇ ਆਪਣੇ ਇੱਥੇ ਦੇ ਵੀ ਹੈਗੇ ਜਾਂ ਪੰਜਾਬੀ ਵੀ ਹੈਗੇ ਜਾਂ ਜੰਮੂ ਦੇ ਵੀ ਹੈਗੇ ਹਨ ਜਿਨ੍ਹਾਂ ਦੇ ਜਿਨ੍ਹਾਂ ਬੰਦਿਆਂ ਦੇ ਕੋਲ ਇੱਕ ਆਪਣੇ ਜਿਹੜਾ ਵੱਡਾ ਪਲੇਟਫਾਰਮ ਹੈ ਉਹਨਾਂ ਦੇ ਕੋਲ ਉਹਨਾਂ ਦੀ ਇਹ ਵੀਡੀਓ ਲੋਕੀ ਲੱਖਾਂ ਲੋਕੀ ਦੇਖਦੇ ਆ ਤੇ ਮਤਲਬ ਹੁਣ ਉਹ ਮੰਨ ਲਓ ਕਿ ਉੱਠ ਕੇ ਸਵੇਰ ਨੂੰ ਆਪਣਾ ਵਲੌਗ ਬਣਾਉਣ ਬੈਹ ਜੁੰਦੇ ਆ ਜੀ ਮੈਂ ਉੱਠ ਗੜਿਆ ਜੀ ਮੈਂ ਪੋਰਚ ਕਰ ਲਿਆ ਜੀ ਮੈਂ ਹੁਣ ਗੱਡੀ ਲੈ ਕੇ ਚੱਲੇ ਆ ਜੇ ਆ ਬੋਆ ਉਹ ਵੀਰੋ ਇਹ ਗੱਲਾਂ ਮੈਟਰ ਨਹੀਂ ਕਰਦੀਆਂ ਇਹ ਸਾਡੇ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਸਵੇਰੇ ਉੱਠਦੇ ਆ ਆਪਾਂ ਆਹ ਕੰਮ ਕਰਦੇ ਆਂ ਬਹੁਤ ਐਡਾ ਮਸਲਾ ਕੀ ਆ ਤੁਸੀਂ ਸਿਰਫ ਵੀ ਆਪਣੇ ਪੈਸੇ ਕਮਾਉਣੇ ਆ ਹਨਾ ਯਾਰ ਤੁਸੀਂ ਜੇ ਤੁਹਾਡਾ ਪਲੇਟਫਾਰਮ ਕੋਈ ਬਣਿਆ ਆ ਯਾਰ ਤੁਸੀਂ ਆਪਣੇ ਜਿਹੜੇ ਸਾਨੂੰ ਵੀ ਆਪਣੇ ਦੁੱਖ ਤਕਲੀਫਾਂ ਆ ਤੁਸੀਂ ਉਸ ਚੀਜ਼ ਨੂੰ ਤੁਸੀਂ ਯਾਰ ਜਾ ਕੇ ਮੋਹਰੇ ਰੱਖੋ ਭਾਈ ਵੀ ਸਾਨੂੰ ਆ ਤਕਲੀਫ ਆ ਜੇ ਸਾਡੀ ਵੀਡੀਓ ਵਾਇਰਲ ਹੋ ਗਈ ਕੋਈ ਬੰਦਾ ਦੇਖੂਗਾ ਵੀਡੀਓ ਸਾਡੀ ਹਨਾ ਉਹ ਕੋ ਸਾਡਾ ਮਸਲਾ ਹੱਲ ਹੋਊਗਾ ਸਾਡੇ ਦੁੱਖ ਦਾ ਉਹਨਾਂ ਨੂੰ ਵੀ ਜਦ ਪਤਾ ਲੱਗੂਗਾ ਆ ਹੁਣ ਇੱਕ ਵੀ ਆਪਣੇ ਬਿਹਾਰੀ ਆ ਉਹ ਮੋਟਾ ਜਿਹਾ ਉਹਦੇ ਕੋਲ ਇੱਕੋ ਹੀ ਮੁੱਦਾ ਆ ਉਹ ਸਵੇਰ ਨੂੰ ਉੱਠ ਕੜਦਾ ਜੀ ਆਪ ਅੱਜ ਹਮ ਲੋਗ ਮੁਰਗਾ ਬਣਾ ਰਹੇ ਆਂ ਅੱਜ ਹਮ ਲੋਗ ਜੀ ਵੀ ਆਪਣੇ ਮਛਲੀ ਬਣਾ ਰਹੇ ਆਂ ਉਹ ਯਾਰ ਤੂੰ ਜੋ ਬਣਾਉਂਦਾ ਆਪਣਾ ਤੂੰ ਜਿਸ ਮਹਿਕਮੇ ਦੇ ਵਿੱਚ ਤੂੰ ਹੈਗਾ ਜਿਹੜੇ ਮਹਿਕਮੇ ਤੂੰ ਤੂੰ ਜੇ ਰੋਟੀ ਕੰਮਾ ਉਸ ਮਹਿਕਮੇ ਦੇ ਲਈ ਤੂੰ ਯਾਰ ਵੀਡੀਓ ਆਪਣਾ ਪਾਈ ਸਾਨੂੰ ਆਹ ਧੋਖਿਆ ਇਹ ਭੈਣ ਦੇ ਯਾਰ ਮੁਰਗੇ ਮਛਲੀਆਂ ਤਾਂ ਯਾਰ ਸਾਰੇ ਦੇਖਦੇ ਆ ਇਹ ਕਿੱਡੀ ਕਰਾ ਲਿਆ ਉਹ ਬੰਦਾ ਉਥੋਂ ਬਿਹਾਰ ਤੋਂ ਇੱਥੇ ਆ ਗਿਆ ਪੰਜਾਬ ਆ ਗਿਆ ਆਪਣੀ ਗੱਡੀ ਦੀ ਯਾਰ ਬਾਟੀ ਬਣਵਾਉਣ ਵਾਸਤੇ ਆ ਗਿਆ ਇੱਥੇ ਉਹ ਤੇ ਉਹਦੇ ਤੋਂ ਸਾਡੇ ਪੰਜਾਬ ਵਾਲਿਆਂ ਦੇ ਵੀ ਉਤੋਂ ਵੀ ਆਪਣੇ ਫੇਮ ਲੈ ਲਿਆ ਜੀ ਇਹ ਸਾਡੇ ਕੋਲ ਬਾਡੀ ਬਣਾਉਣਾ ਹੈ ਐਡੀ ਦੂਰੋ ਜੀ ਉਹ ਸਾਡੇ ਕੋਲ ਇੱਥੇ ਬਾਡੀ ਬਣਾਉਣ ਆ ਗਿਆ ਉਹਦੇ ਬੜੇ ਆਪਣੇ ਆ ਨਾ ਇੱਥੇ ਦੇ ਆ ਵੀ ਆਪਣੇ ਪੰਜਾਬ ਦੇ ਜਿਹੜੇ ਵੀ ਆਪਣੇ মিডিਆ ਵਾਲੇ ਆ ਉਹਦਾ ਉੱਤੇ ਜੀ ਉਹ ਵੀ ਆਪਣੇ ਪੋਡਕਾਸਟ ਕਰਨ ਪਹੁੰਚ ਗਏ ਤੇ ਜੀ ਤੁਸੀਂ ਸਾਡੀ ਵੀ ਜਾਨ ਵੀ ਤੁਸੀਂ ਮਾਈ ਜਾਨ ਕਿ ਮੁਰਗੇ ਮੱਛੀਆਂ ਬਣਾਉਣੇ ਆ ਜੀ ਉਹ ਯਾਰ ਹਾ ਗੱਲਾਂ ਤਾਂ ਯਾਰ ਸਾਰੀ ਦੁਨੀਆ ਕਰਦੀ ਆ ਉਹਨੂੰ ਯਾਰ ਸਾਰੇ ਦੇਖਦੇ ਆ ਚਲੋ ਮੈਂ ਨਹੀਂ ਕਹਿੰਦਾ ਉਹਨੂੰ ਨਾ ਦੇਖੋ ਯਾਨੀ ਵਧੀਆ ਲੱਗਦਾ ਦੇਖੋ ਤੇ ਯਾਰ ਜਿਹੜੇ ਸਾਡੇ ਦੋਖਿਆ ਸਾਡੇ ਨੂੰ ਮਤਲਬ ਕਿ ਹੁਣ ਆਉਣ ਵਾਲਾ ਟਾਈਮ ਇਦਾਂ ਦਾ ਆ ਜਾਣਾ ਆ ਕਿ ਆ ਵੀ ਆਪਣੇ ਗੱਡੀਆਂ ਦਾ ਕੰਮ ਆ ਜਿਹੜਾ ਕੋ ਜਿਹੜਾ ਮੇਰੇ ਵਰਗਾ ਮਾੜਾ ਮੋਡਾ ਵੀ ਆਪਣੇ ਸਿੰਗਲ ਮੋਟਰ ਮਾਲਕ ਆ ਨਾ ਉਹ ਮਹਾਰਾਜ ਵੀ ਆਪਣੇ ਖਤਮ ਕਰ ਦੇਣਾ ਇਹਨਾਂ ਨੇ ਸਿਰਫ ਇੱਕ ਆਪਣੀਆਂ ਭੱਡੀਆਂ ਟਰਾਂਸਪੋਰਟਾਂ ਰਹਿ ਜਾਣੀਆਂ ਜਿਹੜੇ ਵੱਡੇ ਮગરਮਾਛ ਆ ਉਹ ਰਹਿ ਜਾਣੇ ਆ ਤੇ ਤੁਹਾਨੂੰ ਇਹਨਾਂ ਨੇ ਬਿਲਕੁਲ ਪਿਆਰ ਕੇ ਖਤਮ ਕਰ ਦੇਣਾ ਇਹਨਾਂ ਨੇ ਤੁਹਾਨੂੰ ਤਾਂ ਜਿਹੜੇ ਅੱਜ ਵੀ ਪਿਆਰ ਕੇ ਤੁਹਾਡੇ ਆ ਬਲੌਗ ਚ ਚਾਲਦੇ ਆ ਨਾ ਮੁਰਗੇ ਮੱਛੀ ਦੇ ਇਹ ਵੀ ਤੁਹਾਡੇ ਮੁਰਗੇ ਹਨ ਕਿਸੇ ਨੇ ਨਹੀਂ ਆ ਦੇਖਣੇ ਹੈਗੇ ਦੇ ਇਸ ਕਰਕੇ ਤੁਸੀਂ ਹਨਾ ਗੱਲ ਕਰੋ ਜਿਹੜੇ ਸਾਨੂੰ ਆਪਣੇ ਦੁੱਖ ਆ ਤੇ ਬਾਬਿਓ ਮੈਂ ਇਹ ਵਾਲੀ ਵੀਡੀਓ ਮੈਂ ਮਤਲਬ ਫੇਸਬੁੱਕ ਤੇ ਨਹੀਂ ਪਾਉਣੀ ਪਤਾ ਚੱਕਰ ਕੀ ਆ ਕਿਉਂਕਿ ਮੈਂ ਜੇ ਫੇਸਬੁੱਕ ਤੇ ਵੀਡੀਓ ਪਾਉਣਾ ਆ ਜੇ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਂਦੀ ਹੈ ਨਾ ਉਹ ਗੱਲ ਅਕਿਏ ਵੀਡੀਓ ਦੇ ਛੋਟੇ-ਛੋਟੇ ਛੋਟੇ-ਛੋਟੇ ਵੀ ਆਪਣੇ ਪਾਰਟ ਕਰ ਦਿੰਦੇ ਆ ਉਹਦੇ ਉਹ ਗੱਲ ਕਿਸੇ ਨੂੰ ਯਾਰ ਸਮਝ ਹੀ ਨਹੀਂ ਆਉਂਦੀ ਹੈਗੀ ਵੀ ਆ ਮਸਲਾ ਕੀ ਆ ਅੱਧੀ ਵੀਡੀਓ ਕੋਈ ਦੇਖਦਾ ਅੱਧੀ ਵੀਡੀਓ ਕੋਈ ਦੇਖਦਾ ਤੇ ਹੁਣ ਇਸ ਕਰਕੇ ਤੁਹਾਨੂੰ ਇਹ ਹੱਥ ਜੋੜ ਕੇ ਵੀਰੋ ਬੇਨਤੀ ਆ ਤੇ ਮੈਂ ਨਹੀਂ ਕਹਿੰਦਾ ਮੇਰੇ ਚੈਨਲ ਨੂੰ ਤੁਸੀਂ ਵੀ ਹਾਂ ਸਬਸਕ੍ਰਾਈਬ ਕਰ ਦਿਓ ਜਾਂ ਕੁਛ ਕਰ ਦਿਓ ਨਾ ਕਰਿਓ ਸਬਸਕ੍ਰਾਈਬਰ ਮੇਰੇ 4-5000 ਸਬਸਕ੍ਰਾਈਬਰ ਹੈਗੇ ਆ ਭਾਈ ਆਪਣੇ ਬਹੁਤ ਆ ਸਿਰਫ ਮੇਰੀ ਵੀਡੀਓ ਦੇਖ ਲਿਓ ਇਹਨੂੰ ਵੀਡੀਓ ਨੂੰ ਅੱਗੇ ਯਾਰ ਵੀ ਆਪਣੇ ਜੇ ਸ਼ੇਅਰ ਕਰ ਦਿਓ ਤੇ ਜੇ ਮੈਂ ਕੋਈ ਉਦਾਂ ਦੀ ਵੀਡੀਓ ਪਾ ਦਿੰਦਾ ਉਹ ਤੁਸੀਂ ਸਾਰੇ ਦੇਖ ਲੈਣੇ ਆ ਇਹ ਤੁਸੀਂ ਮੇਰੀ ਵੀਡੀਓ ਨੂੰ ਵਾਇਰਲ ਕਰੋ ਵੀਰੋ ਜਿਹੜਾ ਸਾਨੂੰ ਦੁੱਖਿਆ ਮੈਂ ਉਹ ਵੀਡੀਓ ਰੱਖਣੀ ਚਾਹੁੰਨਾ ਆ ਬਸ ਇਹ ਮੈਂ ਹਣਾ ਹੱਥ ਬੰਨ ਕੇ ਬੇਨਤੀ ਕਰਦਾ ਮੇਰੀ ਇੰਨੀ ਜਰ ਸਪੋਰਟ ਕਰ ਦਿਓ ਤੁਸੀਂ ਠੀਕ ਹੈ ਜੀ ਓਕੇ ਸਾਸਤਰੀ ਗੱਲ ਸਾਰਿਆਂ ਨੂੰ